ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ The Hustler Punjabi channel ਨਾਲ। ਦੋਸਤੋ, ਮੇਰੇ ਪਿੱਛੇ ਆ ਗਾਈਆਂ ਖੜੀਆਂ ਵੇਖ ਕੇ ਤੁਹਾਡੇ ਮਨ 'ਚ ਖਿਆਲ ਤਾਂ ਆਉਂਦਾ ਹੋਣਾ ਕਿ ਬਾਈ ਕਿੱਥੇ ਜਾ ਕੇ ਖੜ ਗਿਆ। ਦੋਸਤੋ, ਇਹ ਉਸ ਪਰਿਵਾਰ ਦੀਆਂ ਗਾਈਆਂ, ਇੱਕ ਐਵੇਂ ਦਾ ਸਾਡਾ ਯਾਰ ਦੋਸਤ ਮਿੱਤਰ ਆ ਜਿਹੜਾ ਨੌਜਵਾਨ ਅਵਸਥਾ ਦੇ ਵਿੱਚ ਸਾਡੇ ਲਈ ਇੱਕ ਮਿਸਾਲ ਬਣ ਚੁੱਕਿਆ। ਜਿੱਥੇ ਅੱਜ ਕੱਲ੍ਹ ਦੀ ਯੂਥ ਖੇਤੀ ਕਰਨ ਤੋਂ, ਪਸ਼ੂ ਸਾਂਭਣ ਤੋਂ ਦੂਰ ਭੱਜਦੀ ਆ, ਉੱਥੇ ਇਹ ਵੀਰ ਨੌਜਵਾਨ ਅਵਸਥਾ ਦੇ ਵਿੱਚ ਰਹਿ ਕੇ ਇਹਨਾਂ ਗਾਈਆਂ ਦਾ ਫਾਰਮ ਜੋ ਹੈ ਚਲਾ ਰਿਹਾ। ਤੋ ਆਓ ਅਸੀਂ ਜ਼ਿਆਦਾ ਸਮਾਂ ਮੈਂ ਨਾ ਲੈਂਦਾ ਹੋਇਆ ਤੁਹਾਨੂੰ ਵੀਰ ਨਾਲ ਮਿਲਾਉਂਦਾ ਆ। ਕੀ ਹਾਲ ਆ ਵੀਰ ਕੁਲਵਿੰਦਰ? ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਪਹਿਲਾਂ ਇਹਨਾਂ ਦਾ ਚੈਨਲ ਵੇਖਿਆ ਹੋਣਾ, ਫੇਸਬੁੱਕ ਤੇ ਇਹਨਾਂ ਦਾ ਪੇਜ ਸੀ ਕਿੰਦੀ dairy farm. ਕਿਸੇ ਵਜ੍ਹਾ ਕਾਰਨ ਉਹ ਪੇਜ ਜੋ ਇਹਨਾਂ ਦਾ ਕੰਟੀਨਿਊ ਨਹੀਂ ਚੱਲ ਸਕਿਆ। ਹੁਣ ਇਹਨਾਂ ਦੇ ਜੋ ਮੌਜੂਦਾ ਐਕਟਿਵ ਪੇਜ ਬਾਰੇ ਆਪਾਂ ਤੁਹਾਨੂੰ ਬਾਅਦ ਚ ਦੱਸਾਂਗੇ। ਫਿਲਹਾਲ ਆਪਾਂ ਬੇਸਿਕ ਗੱਲਾਂ ਇਹਨਾਂ ਨਾਲ ਸਾਂਝੀਆਂ ਕਰਦੇ। ਦੇਖਿਆ ਜਾਂਦਾ ਇਹ ਸਫ਼ਰ ਕਿੱਥੋਂ ਸ਼ੁਰੂ ਕੀਤਾ ਤੁਸੀਂ, ਤੁਹਾਨੂੰ ਕਿਵੇਂ ਇਹ ਕੰਮ ਦੀ ਚੇਟਕ ਲੱਗੀ?
ਕੰਮ ਤਾਂ ਬਾਈ ਆਏ ਆ ਯਾਰ ਵੀ ਜਿਹੜਾ ਕੰਮ ਕਰਦੇ ਆ, ਕੋਈ ਵੀ ਕੰਮ ਕਰਦੇ ਆ, ਦਿਹਾੜੀ ਮਜ਼ਦੂਰੀ ਕਰਦੇ ਆ ਆਪਾਂ, ਤਾਂ ਉਹਦੇ ਵਿੱਚੋਂ ਕੁਛ ਪਰਸੈਂਟ ਆਪਾਂ ਨੂੰ ਬਚਦਾ ਤੇ ਕੁਛ ਪਰਸੈਂਟ ਖਰਚ ਹੋ ਜਾਂਦਾ ਹੈ।
ਹਾਂਜੀ। ਜੀ ਜੀ।
ਠੀਕ ਆ, ਜਿਹਦੀ ਬਦੌਲਤ ਆਪਾਂ ਨੂੰ ਘਰ-ਬਾਰ ਵੀ ਨਹੀਂ ਬਣਦਾ, ਕੁਛ ਵੀ ਨਹੀਂ ਬਣਦਾ, ਹਨਾ।
ਹਾਂਜੀ ਹਾਂਜੀ।
ਤੇ ਉਹਦੇ ਕਰਕੇ ਥੋੜ੍ਹੀ ਮਹਿੰਗਾਈ ਜ਼ਿਆਦਾ ਕਰਕੇ ਲੋਟ ਨਹੀਂ ਆਉਂਦਾ ਸਿਸਟਮ। ਇਹ ਹੁਣ ਆਏ ਆ ਵੀ ਮਤਲਬ ਵਧੀਆ ਕੰਮ ਧੰਦਾ ਆਪਦਾ ਚਲਾਈ ਬੈਠੇ ਆ, ਵੀ ਵਧੀਆ ਰੋਟੀ ਪਾਣੀ ਘਰ ਦਾ ਖਰਚਾ ਸਾਰਾ ਇਹਨਾਂ ਤੋਂ ਹੀ ਚੱਲਦਾ ਆਪਣਾ ਜਿੰਨਾ ਵੀ ਹੈਗਾ ਏ।
ਜੀ। ਠੀਕ। ਤੇ ਕਿੰਦੀ ਵੀਰ, ਕਿਹੜੇ ਸੰਨ ਦੇ ਵਿੱਚ ਤੁਸੀਂ ਇਹ ਜੋ ਕੰਮ ਆ ਸ਼ੁਰੂ ਕਰ ਦਿੱਤਾ ਸੀਗਾ, ਫਾਰਮਿੰਗ ਕਰਨੀ ਸ਼ੁਰੂ ਕਰ ਦਿੱਤੀ ਸੀ?
ਲੱਗੇ ਵੀ ਤਾਂ ਬਈ ਬਹੁਤ ਟਾਈਮ ਦੇ ਆ ਯਾਰ, ਵੀ ਮਤਲਬ ਪਹਿਲਾਂ ਥੋੜ੍ਹਾ ਸੀਗਾ, ਜਿਵੇਂ ਆਪਾਂ ਕਹਿ ਦਈਏ ਇੱਕ ਦੋ ਗਾਵਾਂ ਤੋਂ ਸਟਾਰਟ ਕਰਿਆ ਸੀ ਨਾ, ਤੇ ਫਿਰ ਹੌਲੀ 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 ਵੱਧਦਾ ਵੱਧਦਾ ਵਧੀ ਗਿਆ ਆਪਣੇ ਕੋਲ।
ਜੀ। ਜੀ
ਫਿਰ ਉਸ ਤੋਂ ਬਾਅਦ ਦੋ ਢਾਈ ਕੁਆਂਟਲ ਦੁੱਧ ਹੋ ਗਿਆ।
ਜੀ।
ਫਿਰ ਉਸ ਤੋਂ ਬਾਅਦ ਲੰਪੀ ਸਕਿਨ ਬਿਮਾਰੀ ਆਈ, ਮਤਲਬ ਉਹਦੇ ਸਾਰੇ ਪੰਜਾਬ ਦਾ ਇੰਡੀਆ, ਆਲ ਇੰਡੀਆ 'ਚ ਹੀ ਨੁਕਸਾਨ ਹੋਇਆ ਹੈ ਨਾ, ਅਤੇ ਕਾਫੀ ਪਸ਼ੂ ਉਦੋਂ ਮਤਲਬ ਚੰਗੇ ਚੰਗੇ ਐਨੀਮਲ ਸੀ ਜਿਹੜੇ ਚੰਗੀ ਮਤਲਬ ਨੁਕਸਾਨੇ ਗਏ।
ਜੀ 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 ਕਾਫੀ ਪਸ਼ੂ ਉਦੋਂ ਜਿਹੜੇ ਨੁਕਸਾਨੇ ਗਏ ਸੀਗੇ। ਹਾਂਜੀ।
ਉਸ ਤੋਂ ਬਾਅਦ ਇੱਕ ਹੀ ਆਪਣੀ ਗਾਂ ਰਹਿ ਗਈ ਸੀਗੀ ਜੀ, ਚਾਲੀ ਤੋਂ ਬਿਆਲੀ ਕਿੱਲੋ ਵਾਲੀ।
ਜੀ ਜੀ।
ਉਸ ਤੋਂ ਬਾਅਦ ਫਿਰ ਆਪਾਂ ਉਸੇ ਤੋਂ ਸਟਾਰਟਿੰਗ ਕਰਿਆ, ਹੌਲੀ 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 ਕਰਦੇ ਕਰਦੇ ਆਪਾਂ ਜਿਵੇਂ ਕਹੀਏ ਡੇਅਰੀ ਵਾਸਤੇ ਲੋਨ ਮਿਲਦਾ ਹੈ, ਲੋਨ ਦਾ ਸਹਾਰਾ ਲੈ ਕੇ ਇੱਕ ਕੰਮ ਸਟਾਰਟ ਕਰਿਆ ਆਪਾਂ ਜੀ।
ਹਾਂਜੀ। ਤੇ ਕਿੰਦੀ ਵੀਰੇ, ਉਹ ਜਿਹੜਾ ਤੁਹਾਨੂੰ ਲੱਖਾਂ ਰੁਪਈਆਂ ਦਾ ਘਾਟਾ ਉਸ ਸਮੇਂ ਵਿੱਚ ਉਹ ਬਿਮਾਰੀ ਆਉਣ ਕਰਕੇ ਪੈ ਗਿਆ, ਉਹਨੂੰ ਕਿਵੇਂ ਪੂਰਾ ਕੀਤਾ?
ਹੂੰ। ਬਸ ਆਈਂ ਜੀ, ਨੁਕਸਾਨ ਤੁਹਾਨੂੰ ਪਤਾ ਹੀ ਆ, ਫਿਰ ਕਰਦੇ ਕਰਦੇ ਇਹ ਇਹਨਾਂ 'ਚ ਪੂਰਾ ਕਰਿਆ, ਇਹਨਾਂ 'ਚ ਘਾਟਾ ਪਿਆ ਜੀ।
ਓਕੇ, ਹੁਣ ਇਸ ਟਾਈਮ ਤੁਹਾਡੇ ਕੋਲੇ ਕਿੰਨਾ ਦੁੱਧ ਆ ਜਿਹੜਾ ਤੁਸੀਂ ਪਾਉਂਦੇ ਹੋ?
ਹੂੰ। ਇਸ ਟਾਈਮ ਤਾਂ ਦੁੱਧ ਕੁਆਂਟਲ ਹੀ ਹੈ ਜੀ ਫਿਲਹਾਲ।
ਓਕੇ।
ਉਹ ਤੋਕੜਾਂ ਗੱਭਣਾਂ ਗਾਈਆਂ ਵਿੱਚ ਹੋਈਆਂ ਪਈਆਂ ਐ, ਵਿੱਚ ਕੋਈ ਰਿਪੀਟ ਮਾਰ ਗਈ ਹੈ ਨਾ, ਬਾਕੀ ਟਰਾਈ ਕਰੀਆਂ ਹੋਈਆਂ ਐ।
ਜੀ।
ਸਿਆਲਾਂ ਦੇ ਵਿੱਚ, ਸਰਦੀਆਂ ਵਿੱਚ ਹੁੰਦਾ ਆਪਣੇ ਕੋਲ ਦੋ ਤੋਂ ਢਾਈ ਕੁਆਂਟਲ ਦੁੱਧ।
ਤੇ ਵੀਰ, ਜਦੋਂ ਤੁਸੀਂ ਲੋਨ ਲੈ ਕੇ ਐਡਾ ਰਿਸਕ ਲਿਆ, ਕੰਮ ਸ਼ੁਰੂ ਕੀਤਾ, ਘਰਦਿਆਂ ਨੇ ਨਹੀਂ ਰੋਕਿਆ? ਉਹਨਾਂ ਨੂੰ ਭਰੋਸਾ ਸੀ ਤੂੰ ਇਹ ਕੰਮ ਕਰ ਸਕਦਾ ਬਈ ਅੱਗੇ?
ਨਹੀਂ, ਆਪਦੇ ਤੇ ਭਰੋਸਾ ਸੀ ਬਾਈ।
ਆਪਦੇ ਤੇ ਭਰੋਸਾ ਸੀ।
ਹੂੰ।
ਜਿਵੇਂ ਮਾਂ ਪਿਓ ਕਹਿੰਦਾ ਵੀ ਤੂੰ ਦੋ ਲੱਖ ਲਾ ਕੇ, ਚਾਰ ਲੱਖ ਲਾ ਕੇ ਸ਼ੁਰੂ ਕਰਨ ਲੱਗਿਆ, ਉਹਨਾਂ ਨੂੰ ਕੋਈ ਕਈ ਡਰ ਹੁੰਦੇ ਆ, ਕਈ ਗੱਲਾਂ ਹੋ ਜਾਂਦੀਆਂ, ਪਰਿਵਾਰ ਵੱਲੋਂ ਪੂਰਾ ਸਮਰਥਨ ਰਿਹਾ?
ਹੂੰ। ਬਸ ਵਧੀਆ ਬਾਈ, ਚੱਲੀ ਜਾਂਦਾ ਜਿਵੇਂ ਜਿਵੇਂ ਚੱਲੀ ਜਾਂਦਾ।
ਠੀਕ ਆ।
ਹੂੰ।
ਤੇ ਇੱਕ ਹੋਰ ਗੱਲ ਕਰਾਂਗੇ ਬਾਈ, ਮੈਂ ਪਿਛਲੀ ਵੀ ਤੁਹਾਡੇ ਕਈ ਫੇਸਬੁੱਕ ਤੇ ਇੰਟਰਵਿਊ ਸੁਣੇ ਆ, ਇੱਕ ਸਿਦਕ ਟੀ ਸਿਦਕ ਚੈਨਲ ਹੈਗਾ ਗਾ ਫਾਰਮ ਡੇਅਰੀ ਕਰਕੇ, ਉਹਦੇ ਤੇ ਵੀ ਤੁਹਾਡੀਆਂ ਕਾਫੀ ਵੀਡੀਓਜ਼ ਵੇਖੀਆਂ। ਤੁਹਾਡੇ ਕੋਲੇ ਸੁਣਨ ਚ ਆਇਆ ਕਾਫੀ ਨਸਲ ਦੀਆਂ ਗਾਵਾਂ ਤੇ ਜਾਣੀ ਕਿ ਕਾਫੀ ਵਧੀਆ ਤਰੀਕੇ ਨਾਲ ਤੁਸੀਂ ਰੱਖੀਆਂ ਹੋਈਆਂ, ਉਹਨਾਂ ਬਾਰੇ ਕੁਝ ਜਾਣਨ ਜਾਣਕਾਰੀ ਦਿਓ।
ਜਾਣਕਾਰੀ ਤਾਂ ਇਹ ਵੀ ਵਧੀਆ ਸੀਮਨ ਲਵਾਓ ਜੀ, ਮਹਿੰਗੇ ਨੇ ਨਾ ਜਾਓ ਵੀ ਆਹ ਮਹਿੰਗਾ ਹੈ। ਜੇ ਮਹਿੰਗਾ ਟੀਕਾ ਲਵਾਵਾਂਗੇ ਤਾਂ ਮਹਿੰਗੀ ਆਪਣੇ ਕੋਲ ਵੱਛੀ ਆਊਗੀ, ਉਹਦੀ ਜੰਮਦੀ ਦੀ ਕੀਮਤ ਵਧੀਆ ਹੋਊਗੀ।
ਹੂੰ।
ਜਿਵੇਂ ਹੁਣ ਆਪਾਂ ਚੰਗੀ ਨਸਲ ਦਾ ਏ ਬੀ ਐਸ ਹੋ ਗਿਆ ਜਾਂ ਪੀ ਡੀ ਐਫ ਏ ਸੰਸਥਾ ਖੁੱਲ੍ਹੀ ਵੀ, ਉਹਨਾਂ ਦੇ ਸੀਮਨ ਵਰਤ ਲਓ, ਠੀਕ ਆ।
ਜੀ ਜੀ
ਨਹੀਂ ਏ ਬੀ ਐਸ ਨੋਰਮਲ ਹਰੇਕ ਡਾਕਟਰ ਕੋਲ ਹੁੰਦਾ, ਡੈਨਮਾਰਕ ਆ ਹੈ ਨਾ, ਵਧੀਆ ਵਧੀਆ ਸੀਮਨ ਆ, ਏ ਬੀ ਐਸ ਆਇਕ ਦਾ ਹੋ ਗਿਆ ਹੈ ਨਾ।
ਜੀ। ਜਿਵੇਂ ਤੁਹਾਡੀਆਂ ਇਹਨਾਂ ਗੱਲਾਂ ਤੋਂ ਵੇਖ ਕੇ ਮੈਨੂੰ ਲੱਗਦਾ ਕਿ ਤਕਰੀਬਨ ਵੈਟ ਦੇ ਤੁਸੀਂ ਚਾਲੀ ਪਰਸੈਂਟ ਪੰਜਾਹ ਪਰਸੈਂਟ ਡਾਕਟਰ ਤਾਂ ਬਣ ਹੀ ਚੁੱਕੇ ਹੋ।
ਹਾਂ, ਮਤਲਬ ਆਪਾਂ ਏ ਆਈ ਨਹੀਂ ਇਕੱਲੀ ਆਉਂਦੀ ਜੀ ਆਪਾਂ ਨੂੰ, ਬਾਕੀ ਜਿਹੜਾ ਨੋਰਮਲ ਬੋਤਲਾਂ ਵਗੈਰਾ ਲਾਉਣੀਆਂ ਜਾਂ ਟੀਕੇ ਵਗੈਰਾ ਲਾਉਣੇ ਆ ਹੈ ਨਾ, ਉਹਨਾਂ ਕੁ ਜਿੰਨਾ ਕੁ ਚਾਹੀਦਾ ਹੁੰਦਾ dairy farm ਨੂੰ, ਉਹਨਾਂ ਕੁ ਆਪਾਂ ਕਰ ਲੈਂਦੇ ਹਾਂ ਇਕੱਲੀ।
ਜੀ ਜੀ। ਕਿੰਦੀ ਵੀਰੇ, ਇਹ ਕੰਮ ਜੇ ਕੋਈ ਸ਼ੁਰੂ ਕਰਦਾ, ਇਹਦੇ ਵਿੱਚ ਕੀ ਕੀ ਫਾਇਦੇ ਨੇ ਤੇ ਕਿਹੜੇ ਕਿਹੜੇ ਨੁਕਸਾਨ ਬੰਦੇ ਨੂੰ ਝੱਲਣੇ ਪੈ ਸਕਦੇ ਆ?
ਨੁਕਸਾਨ ਤਾਂ ਪਹਿਲਾਂ ਜੀ ਨੈਗੇਟਿਵ ਸੋਚਣਾ ਪੈਂਦਾ ਜੀ, ਇਹ 'ਚ ਪੋਜ਼ੀਟਿਵ ਨਹੀਂ ਸੋਚਣਾ ਪੈਂਦਾ।
ਨੈਗੇਟਿਵ ਐਂ ਸੋਚ ਕੇ ਰੱਖਣਾ ਪੈਂਦਾ ਵੀ ਆਪਾਂ ਜੇ ਕਹੀਏ ਤਾਂ ਵੀ ਆਪਾਂ ਨੂੰ ਹਰੇਕ ਪਾਸੋਂ ਨਫਾ ਮਿਲੀ ਜਾਊ ਇਹ 'ਚੋਂ, ਹਰੇਕ ਪੱਖ ਤੋਂ ਨਫਾ ਨਹੀਂ ਮਿਲਦਾ ਜੀ।
ਜੀ। ਜੀ।
ਇਹਦੇ ਵਿੱਚ ਤਾਂ ਘਾਟੇ ਵੀ ਪੈਣੇ ਆ ਤੇ ਫਾਇਦੇ ਵੀ ਹੋਣੇ ਆ।
ਜੀ।
ਜਿਵੇਂ ਹੁਣ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਆਪਣੀਆਂ ਅੱਠ ਗਾਈਆਂ ਸੀਗੀਆਂ, ਅੱਠਾਂ ਦੇ ਵਿੱਚੋਂ ਛੇ ਗਾਈਆਂ ਸੱਤ ਮਰ ਗਈਆਂ ਸੀ।
ਜੀ।
ਉਸ ਤੋਂ ਬਾਅਦ ਹੁਣ ਆਪਣੇ ਕੋਲ ਪੰਦਰਾਂ ਸੋਲਾਂ ਨਾਗ ਆ।
ਜੀ ਜੀ।
ਆਪਾਂ ਲੋਨ ਦਾ ਸਹਾਰਾ ਲੈ ਕੇ, ਆਪਦੀ ਮਿਹਨਤ ਦਾ ਸਹਾਰਾ ਲੈ ਕੇ, ਦਿਨ ਪਰ ਰਾਤ ਕਰਕੇ ਆਪਦਾ ਸੈਟਅਪ ਤੁਹਾਨੂੰ ਤਿਆਰ ਕੀਤਾ ਹੈ।
ਠੀਕ। ਵੀਰੇ, ਇੱਕ ਗੱਲ ਮੇਰੇ ਧਿਆਨ 'ਚ ਹੋਰ ਆਈ ਹੋਰ ਆਈ ਆ ਕਿ ਜਿਵੇਂ ਤੁਹਾਡੀ ਸਿਹਤ ਪੱਖੋਂ, ਹਾਈਟ ਪੱਖੋਂ ਤੁਸੀਂ ਠੀਕ ਹੋ, ਕਿਤੇ ਨੌਕਰੀ ਵਗੈਰਾ ਦਾ ਨਹੀਂ ਮਨ 'ਚ ਖਿਆਲ ਆਇਆ?
ਨਹੀਂ ਨਹੀਂ, ਨੌਕਰੀ ਦਾ ਤਾਂ ਆਪਾਂ ਪਹਿਲਾਂ ਹੀ ਨਹੀਂ ਰੱਖਿਆ ਜੀ। ਆਪਾਂ ਰੱਖਿਆ ਸੀ ਵੀ ਆਪਦਾ ਕੰਮ ਆਪ ਕਰਨਾ ਆਪਾਂ ਵੀ ਕਿਸੇ ਦੇ ਬਿਜ਼ਨਸ ਦਾ ਜੀ, ਵੀ ਆਪਾਂ ਬੈ ਮੈਂਡ ਬਿਜ਼ਨਸ ਹੀ ਸੀ ਆਪਣਾ ਜੀ।
ਸ਼ੁਰੂ ਤੋਂ ਮਤਲਬ ਬਿਜ਼ਨਸ ਦਾ ਹੀ ਸੋਚਿਆ ਸੀ? ਠੀਕ ਹੈ। ਓਕੇ ਓਕੇ, ਬਿਜ਼ਨਸ ਮਾਈਂਡ ਚੱਲਦੇ ਹੋ।
ਹਾਂਜੀ ਹਾਂਜੀ।
ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਬਾਈ ਦੀ ਉਮਰ ਕੋਈ ਜ਼ਿਆਦਾ ਨਹੀਂ ਆ। ਅੱਜ ਕੱਲ੍ਹ ਦੀ ਯੂਥ ਲਈ ਇਹ ਇੱਕ ਮਿਸਾਲ ਨੇ ਕਿ ਇਸ ਉਮਰ ਦੇ ਵਿੱਚ ਜਿੱਥੇ ਸਾਨੂੰ ਪਸ਼ੂਆਂ ਦੇ ਵਿੱਚੋਂ, ਗੋਹੇ ਦੇ ਵਿੱਚੋਂ ਮੁਸ਼ਕ ਆਉਂਦਾ, ਇਹ ਵੀਰ ਉਹਦੇ ਨਾਲ ਹੀ ਅੱਜ ਇੱਕ ਵਧੀਆ ਬਿਜ਼ਨਸ ਆ ਜਿਹੜਾ ਸਟੈਂਡ ਕਰ ਚੁੱਕਿਆ। ਬਾਈ, ਮੈਂ ਇੱਕ ਵਾਰੀ ਸਾਡੇ ਦਰਸ਼ਕ ਵੀਰਾਂ ਨੂੰ ਤੁਹਾਡੇ ਜਿਹੜੇ ਜਾਨਵਰ ਆ ਇਹ ਦਿਖਾਉਣੇ ਚਾਹਾਂਗਾ ਕਿ ਜੇ ਤੁਸੀਂ ਮਿਹਨਤ ਕਰਦੇ ਹੋ ਤਾਂ ਤੁਸੀਂ ਉਹਦਾ ਕੀ ਕੀ ਫਲ ਲੈ ਸਕਦੇ ਹੋ। ਆ ਵੀਰੇ, ਜਿਹੜੀ ਆਹ ਗਾਈ ਖੜੀ ਆ, ਇਹ ਕਿਹੜੀ ਬਰੀਡ ਦੀ ਆ?
ਇਹ ਐਚ ਐਫ ਬਰੀਡ ਦੀ ਆ ਜਾਂਦੀ ਹੈ ਜੀ।
ਐਚ ਐਫ ਬਰੀਡ ਦੀ। ਕਿਵੇਂ ਦੁੱਧ ਦਿੰਦੀ ਆ ਹੁਣ ਇਹ?
ਦੁੱਧ ਇਹ ਮਤਲਬ ਹੁਣ ਇਹ ਆਪਣੀ ਪੰਜਵਾਂ ਮਹੀਨਾ ਇਹਨੂੰ ਲੱਗਿਆ ਵਾ ਜੀ ਇਹਨੂੰ, ਤੇ ਇਹਦੇ ਥੱਲੇ ਦੁੱਧ ਹੁਣ ਇਸ ਟਾਈਮ ਹੋਊਗਾ ਪੰਦਰਾਂ ਸੋਲਾਂ ਕਿਲੋ ਦੁੱਧ ਹੋਊਗਾ ਇਸ ਟਾਈਮ ਜੀ।
ਹਾਂਜੀ। ਠੀਕ ਹੈ ਵੀਰੇ।
ਤੇ ਸੱਜਰ ਨੇ ਤਾਜ਼ੀ ਸੂਈ ਨੇ ਦਿੱਤਾ ਇਹਨੇ ਅਠਾਈ ਸਤਾਈ ਕਿਲੋ।
ਜੀ ਜੀ।
ਤੇ ਉਹ ਆਪਣੀ ਗਾਂ ਖੜੀ ਆ ਸਾਹਮਣੇ ਵਾਈਟ ਕਲਰ ਦੀ ਪਹਿਲੇ ਨੰਬਰ ਤੇ, ਇਹਨੇ ਅਠੱਤੀ ਉਨਤਾਲੀ ਕਿਲੋ ਦਿੱਤਾ ਜੀ ਸੱਜਰ ਨੇ।
ਜੀ ਜੀ। ਠੀਕ ਠੀਕ ਹੈ ਜੀ।
ਤੇ ਆਹ ਸਾਹਮਣੇ ਖੜੀ ਹੈ, ਇਹਨੇ ਅਠਾਈ ਸਤਾਈ ਕਿਲੋ ਦਿੱਤਾ ਏ।
ਜੀ।
ਤੇ ਇਹਦੇ ਮਤਲਬ ਵਧੀਆ ਸੀਮਨ ਲੱਗਿਆ ਵਾ ਏ। ਤੇ ਬਾਕੀ ਆਹ
ਵੀਰੇ, ਇਹ ਬਾਈ ਮੈਂ ਇੱਕ ਗੱਲ ਹੋਰ ਕਰਨੀ ਚਾਹੁੰਦਾ ਗਾ ਵੀ ਅੱਜ ਤੱਕ ਦਾ ਸਭ ਤੋਂ ਬੈਸਟ ਜਿਹੜਾ ਜਿਹਨੂੰ ਵਧੀਆ ਤੇ ਮਹਿੰਗਾ ਸੀਰਮ ਕਹਿ ਸਕਦੇ ਆ, ਤੁਸੀਂ ਅੱਜ ਤੱਕ ਦਾ ਬੈਸਟ ਕਿਹੜਾ ਲਵਾਇਆ?
ਬੈਸਟ ਜੀ ਮਤਲਬ ਆਪਾਂ ਏ ਬੀ ਐਸ ਦਾ ਵੀ ਲਵਾ ਚੁੱਕੇ ਹਾਂ ਜੀ, ਤੇ ਪੀ ਡੀ ਐਫ ਏ ਦਾ ਵੀ ਲਵਾਇਆ ਜੀ। ਪੀ ਡੀ ਐਫ ਏ ਦੀ ਆਪਣੇ ਕੋਲ ਆਹ ਸਾਹਮਣੇ ਖੜੀ ਹੈ, ਇੱਧਰ ਵੱਛੀ ਇੱਧਰ ਆਈ ਵੀ ਆ, ਇੱਧਰ ਖੜੀ ਹੈ। ਪੀ ਡੀ ਐਫ ਏ ਦੇ ਸੀਮਨ ਦੀ ਆਪਣੀ ਚਾਲੀ ਤੋਂ ਪੰਤਾਲੀ ਕਿਲੋ ਦੁੱਧ ਵਾਲੀ ਦੀ ਵੱਛੀ ਹੈ ਇਹ।
ਜੀ ਬਾਈ।
ਸਭ ਤੋਂ ਅੱਜ ਦੀ ਆਪਣੀ ਬੈਸਟ ਇਹੀ ਹੈ ਜੀ।
ਓਕੇ।
ਮਤਲਬ ਇਹਨੇ ਪਹਿਲੇ ਸੂਏ ਦਾ ਚੰਗੀ ਸਿਹਤ ਤੇ ਇਹਦਾ ਧਿਆਨ ਰੱਖਦੇ ਹੋਏ ਆਪਣਾ ਵੀ ਨਾ ਵਾਲਾ ਤਾਂ ਚਾਲੀ ਕਿਲੋ ਨੂੰ ਟੱਚ ਕਰ ਸਕਦੇ ਜੀ ਇਹ।
ਕਿੰਦੀ ਬਾਈ, ਇੱਕ ਮੈਂ ਉਹ ਤੇਰੀ ਇੱਕ ਗਾਈ ਖੜੀ ਆ, ਉਹਦੇ ਤੇ ਨਜ਼ਰ ਮਾਰਾਂ ਮੈਂ, ਆ ਜਿਹੜੀ ਪੂਰੀ ਬਲੈਕ ਦੇ ਨਾਲ ਖੜੀ ਆ, ਇਹ ਮੈਨੂੰ ਵੇਖਣ ਨੂੰ ਬੜੀ ਸੋਹਣੀ ਲੱਗ ਰਹੀ ਆ।
ਪਹਿਲੇ ਸੂਏ ਜੀ। ਹਾਂਜੀ ਹਾਂਜੀ ਹਾਂਜੀ।
ਮੈਨੂੰ ਨਹੀਂ ਪਤਾ ਕੁਆਲਿਟੀ ਇਹਦੀ ਵਧੀਆ ਕਿ ਨਹੀਂ, ਪਰ ਇਹਦੇ ਮੂੰਹ ਤੋਂ, ਇਹਦੇ ਮੁਹਾਰ ਤੋਂ ਦੇਖਣ ਨੂੰ ਮੈਨੂੰ ਬੜੀ ਵਧੀਆ ਲੱਗ। ਇਹ ਕਿਹੜੀ ਮਤਲਬ ਕਿ ਬਰੀਡ ਦੀ ਗਾਈ ਆ?
ਇਹ ਐਚ ਐਫ ਬਰੀਡ ਦੀ ਹੈ ਜੀ ਇਹ।
ਐਚ ਐਫ ਦੀ ਆ। ਇਹ ਆਪਣਾ ਦੂਜਾ ਵਧੀਆ ਵਧੀਆ ਸੀਰਮ ਲਗਾਉਣੇ ਹੋ, ਇਹ ਮੈਨੂੰ ਲੱਗਦਾ ਕਿਸੇ ਲੋਕਲ ਵੈਟਰਨਰੀ ਡਾਕਟਰ ਤੋਂ ਤਾਂ ਲੱਗਦੇ ਨਹੀਂ ਹੋਣੇ, ਹੈ ਨਾ?
ਹਾਂਜੀ ਹਾਂਜੀ
ਇਹ ਕੋਈ ਸਪੈਸ਼ਲ ਕੋਈ ਬੰਦਾ ਜੀ ਤੋਂ ਤੁਸੀਂ ਇਹ ਪਰਚੇਜ਼ ਕਰਦੇ ਹੋਵੋਗੇ, ਲਵਾਉਂਦੇ ਹੋਵੋਗੇ?
ਹਾਂਜੀ। ਸਪੈਸ਼ਲ ਮਤਲਬ ਜਿਹੜਾ ਆਹ ਪੀ ਡੀ ਐਫ ਦਾ ਸੀਮਨ, ਇਹਦਾ ਪੀ ਡੀ ਐਫ ਸੰਸਥਾ ਤੋਂ ਮਿਲਦਾ ਜੀ ਆਪਾਂ ਨੂੰ।
ਜੀ ਜੀ। ਤੁਸੀਂ ਕਿੱਥੋਂ ਜਾ ਕੇ ਲਿਆਉਣੇ ਹੋ ਮਤਲਬ, ਜਾਂ ਤੁਹਾਡੇ ਕੋਲ ਘਰੇ ਆਉਂਦਾ ਇਹ?
ਠੀਕ ਹੈ ਜੀ। ਨਹੀਂ ਨਹੀਂ, ਇਹ ਪੀ ਡੀ ਐਫ ਤੋਂ ਮੰਗਵਾਉਣਾ, ਲੈ ਕੇ ਜਾ ਲੈ ਕੇ ਆਉਣਾ ਪੈਂਦਾ ਜਾ ਕੇ ਜੀ ਉੱਥੋਂ।
ਅੱਛਾ, ਤੇ ਜੀ
ਆਪਣਾ ਸਿਲੰਡਰ ਲੈ ਕੇ ਜਾਣਾ ਪੈਂਦਾ ਜੀ ਤੇ ਉਹਦੇ ਵਿੱਚ ਹੀ ਸੀਮਨ ਲੈ ਕੇ ਆਉਣਾ ਪੈਂਦਾ ਜੀ। ਪਹਿਲਾਂ ਬੁਕਿੰਗ ਕਰਾਉਣੀ ਪੈਂਦੀ ਹੈ ਜੀ ਇਹ ਵੀ। ਤੇ ਜਿਹੜਾ ਏ ਵੀ ਐਸ ਆ ਜੀ, ਏ ਵੀ ਐਸ ਆਪਣੇ ਇੱਧਰ ਆਉਂਦੇ ਹੁੰਦੇ ਜੀ, ਠੀਕ ਹੈ, ਸਪਲਾਇਰ ਉਹ ਆ ਕੇ ਜੀ ਮਤਲਬ ਦੇ ਜਾਂਦੇ ਜੀ ਆ ਕੇ।
ਸਪਲਾਇਰ ਆਉਂਦੇ ਹੁੰਦੇ ਆ। ਵੀਰੇ, ਜਿਹੜਾ ਸਭ ਤੋਂ ਵਧੀਆ ਤੁਸੀਂ ਕਹਿੰਦੇ ਹੋ ਸੀਰਮ, ਤਕਰੀਬਨ ਲਗਭਗ ਇਹਦੀ ਇੱਕ ਯੂਨਿਟ ਕਿੰਨੇ ਕੁ ਤੱਕ ਦੀ ਪੈ ਜਾਂਦੀ ਹੈ?
ਮਤਲਬ ਜੀ ਸੈਕਸਡ ਹੁੰਦਾ ਕਿ ਨਾਨ ਸੈਕਸਡ ਹੁੰਦਾ ਜੀ।
ਜੀ
ਜਿਹੜਾ ਸੈਕਸਡ ਆ ਜੀ ਮਤਲਬ ਏ ਵੀ ਐਸ ਦਾ, ਉਹ ਪੰਦਰਾਂ ਸੌ ਤੋਂ ਸਟਾਰਟਿੰਗ ਹੈ ਜੀ।
ਜੀ
ਤੇ ਜਿਹੜਾ ਨਾਰਮਲ ਆ ਏ ਵੀ ਐਸ ਦਾ, ਨਾਰਮਲ ਆਪਾਂ ਕਹਿ ਦਈਏ ਹਨਾ ਜੀ, ਉਹ ਮਤਲਬ ਦੋ ਸੌ ਤੋਂ ਸਟਾਰਟ ਹੋ ਜਾਂਦਾ ਜੀ।
ਜੀ ਹਾਂਜੀ ਹਾਂਜੀ, ਦੋ ਸੌ ਤੋਂ ਸਟਾਰਟ ਹੋ ਜਾਂਦਾ।
ਆਪਾਂ ਪੰਜ ਸੌ ਦੀ ਰੇਂਜ ਵਾਲਾ ਲਾਉਣੇ ਆ ਜੀ ਏ ਵੀ ਐਸ ਦਾ ਨਾਰਮਲ ਜੀ।
ਓਕੇ ਓਕੇ ਵੀਰੇ, ਜਿਵੇਂ ਲੋਕਲ ਲੋਕ ਆਮ ਜਿਨ੍ਹਾਂ ਨੂੰ ਫਾਰਮ ਦੀ ਇੰਨੀ ਨਹੀਂ ਜਾਣਕਾਰੀ, ਤੁਸੀਂ ਉਹਦੇ ਤੇ ਵੀ ਚਾਨਣਾ ਪਾਓ, ਉਹ ਕਿਹੜੇ ਵਾਲਾ ਸੀਰਮ ਜਾਂ ਕਿਹੜਾ ਟੀਕਾ ਭਰਾਉਂਦੇ ਆ, ਉਹ ਕਿੰਨੇ ਕੁ ਤੱਕ ਸਟਾਰਟ ਹੋ ਜਾਂਦਾ?
ਹਾਂਜੀ। ਸੀਮਨ ਜਿਹੜੇ ਅੱਜ ਕੱਲ੍ਹ ਨਾਰਮਲ ਸੀਮਨ ਦਾ ਜੀ, ਹੁਣ ਜ਼ਿਆਦਾਤਰ ਤਾਂ ਟੀਕਾ ਜੀ ਹਰੇਕ ਹੀ ਵਧੀਆ ਭਰਦਾ ਜੀ ਹੁਣ, ਕਿਉਂ ਹੁਣ ਵਿਚਾਰਧਾਰਾ ਸੀਮਨ ਬਾਰੇ ਬਹੁਤ ਹੋਣ ਲੱਗ ਗਈ।
ਜੀ
YouTube ਹੁਣ ਇੱਕ ਤੁਹਾਨੂੰ ਪਤਾ ਹੀ ਹੈ ਜੀ, ਇਹੋ ਜਿਹੀ ਚੀਜ਼ ਆ ਜਿਹੜਾ ਸਾਰਿਆਂ ਨੂੰ ਜਾਗਰੂਕ ਕਰ ਰਿਹਾ ਜੀ।
ਬਿਲਕੁਲ, YouTube ਅੱਜ ਦੇ ਸਮੇਂ ਵਿੱਚ ਲੋਕਾਂ ਨੂੰ ਕਾਫੀ ਜੋ ਜਾਣਕਾਰੀ ਆ ਦੇ ਚੁੱਕਿਆ।
ਹਾਂ,
ਤੇ ਕਿੰਦੀ ਬਾਈ, ਮੰਨ ਲਓ ਕਿਸੇ ਵੀਰ ਨੇ ਇਹ ਕੰਮ ਜਾਂ ਫਾਰਮਿੰਗ ਸ਼ੁਰੂ ਕਰਨੀ ਆ, ਤੁਹਾਡੀ ਵੀਡੀਓ ਦੇਖ ਕੇ ਕੋਈ ਬੰਦੇ ਨੂੰ ਇੰਟਰਸਟ ਜਾਗ ਗਿਆ, ਤਾਂ ਤੁਸੀਂ ਉਹਨੂੰ ਕੋਈ ਰਾਏ ਸਲਾਹ ਦੇਣਾ ਚਾਹੋ ਵੀ ਕਿਵੇਂ, ਕਿੰਨੇ ਕੁ ਪੈਸੇ ਤੋਂ ਜਾਂ ਕਿੱਥੋਂ ਸਟਾਰਟ ਕਰ ਸਕਦਾ ਉਹ?
ਸਟਾਰਟਿੰਗ ਤਾਂ ਜਿਹੜੀ ਬਈ ਕਰਨੀ ਆ, ਜਿਵੇਂ ਹੁਣ ਕੋਈ ਨਾਲ ਕੋਈ ਹੋਰ ਕੋਈ ਸਾਈਡ ਬਿਜ਼ਨਸ ਆ ਬੰਦੇ ਦਾ, ਫੇਰ ਤਾਂ ਮਤਲਬ ਕਰ ਸਕਦਾ ਜੀ ਪੰਜ ਚਾਰ ਗਾਵਾਂ ਤੋਂ ਸਟਾਰਟਿੰਗ ਜੀ।
ਜੀ ਜੀ
ਜੇ ਮਤਲਬ ਨਾਰਮਲ ਬੰਦਾ ਏ, ਜਿਵੇਂ ਹੁਣ ਮਿਡਲ ਕਲਾਸ ਦਾ ਮੇਰੇ ਵਾਂਗੂ ਹਨਾ ਜੀ, ਤਾਂ ਉਹ ਮਤਲਬ ਪਹਿਲਾਂ ਇੱਕ ਦੋ ਗਾਵਾਂ ਤੋਂ ਸਟਾਰਟ ਕਰੇ ਜੀ।
ਜੀ ਓਕੇ।
ਜਿਹਦੇ ਕੋਲ ਹੁਣ ਚਾਰ ਪੈਸੇ ਆ ਜੀ, ਉਹ ਤੋਂ ਪਹਿਲੇ ਦਸ ਗਾਵਾਂ ਲੈ ਆਊਗਾ ਜੀ।
ਜੀ ਜੀ
ਠੀਕ ਆ, ਦਸਾਂ ਗਾਈਆਂ ਦੇ ਮਗਰ ਮਗਰ ਪੰਜ ਗਾਈਆਂ ਮਤਲਬ ਦੁੱਧ ਤੇ ਚੱਲਣਗੀਆਂ, ਦੁੱਧ ਪੰਜ ਗਾਈਆਂ ਮਤਲਬ ਡਰਾਈ ਪੀਰੀਅਡ 'ਚ ਜਾ ਵੜਦੀਆਂ।
ਜੀ
ਚਲੋ ਵਧੀਆ, ਜੇ ਤੀਹ ਤੀਹ ਕਿੱਲੋ ਵਾਲੀਆਂ ਲੈਂਦੇ ਆ ਤਾਂ ਵਧੀਆ ਆਪਦਾ ਘਰ ਦਾ ਖਰਚਾ ਤੇ ਆਪਦਾ ਵਧੀਆ ਸਰਕਾਰੀ ਨੌਕਰੀ ਜਿੰਨਾ ਮਤਲਬ ਹੋਈ ਜਾਂਦਾ ਜੀ।
ਜੀ ਜੀ ਤੇ ਬਾਈ ਇੱਕ ਸਵਾਲ ਹੋਰ ਸੀ ਮੇਰਾ, ਜਿਵੇਂ ਤੁਸੀਂ ਇਹ ਕੰਮ ਸਟਾਰਟ ਕੀਤਾ, ਬਿਮਾਰੀ ਆਉਣ ਕਾਰਨ ਤੁਹਾਡੀਆਂ ਜੋ ਗਾਈਆਂ ਉਹ ਵੀ ਨੁਕਸਾਨੀਆਂ ਜਾਂਦੀਆਂ, ਉਸ ਟਾਈਮ ਲੋਨ ਤੋਂ ਇਲਾਵਾ ਕੋਈ ਐਵੇਂ ਦਾ ਇਨਸਾਨ ਹੋਵੇ ਜਿਹਨੇ ਤੁਹਾਡੀ ਮਦਦ ਕੀਤੀ ਹੋਵੇ?
ਮਦਦ ਤਾਂ ਹੀ ਆਏ ਆ, ਮਦਦ ਦੇ ਨਾਲ ਹੀ ਬੰਦਾ ਖੜਾ ਹੁੰਦਾ ਜੀ।
ਜੀ ਜੀ।
ਤੇ ਪਰ ਮਦਦ ਆਪਣੀ ਕੀਤੀ ਹੈ ਹਨਾ ਬਾਈ, ਵਧੀਆ ਬੰਦਾ ਸੀ ਜਿਹਨੇ ਮਦਦ ਕਰੀ ਹੈ।
ਕੋਈ ਸਪੈਸ਼ਲ ਪਰਸਨ ਜਿਹਦਾ ਤੁਸੀਂ ਅੱਜ ਨਾਮ ਲੈਣਾ ਚਾਹੋ, ਸਾਡੇ ਚੈਨਲ ਥਰੂ ਉਹਦਾ ਧੰਨਵਾਦ ਕਰਨਾ ਚਾਹੋ?
ਧੰਨਵਾਦ ਤਾਂ ਬਾਈ ਹੈਗੇ ਹੀ ਆ ਵੀ ਮਤਲਬ ਵਧੀਆ ਆਪਣਾ ਵਧੀਆ ਆਪਣਾ ਕਾਰ ਰੋਜ਼ਗਾਰ ਉਹਨਾਂ ਨੇ ਖੜਾ ਕਰਤਾ, ਜਿੱਥੋਂ ਤਾਈਂ ਆਪਣਾ ਸੋਚਿਆ ਨਹੀਂ ਸੀ ਉੱਥੋਂ ਤਾਈਂ ਆ ਗਏ।
ਠੀਕ। ਜੀ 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 ਜੀ।
ਆਪਣਾ ਸੁਪਨਾ ਸੀਗਾ ਇੱਕ ਵੀ ਆਪਣਾ ਵਧੀਆ ਸ਼ੈੱਡ ਹੋਊਗਾ, ਠੀਕ ਹੈ, ਤੇ ਵਧੀਆ ਗਾਈਆਂ ਖੜੀਆਂ ਹੋਣਗੀਆਂ।
ਹਾਂਜੀ।
ਸੁਪਨਾ ਵੀ ਚੱਲ ਉਹਨਾਂ ਆਪਣਾ ਸੁਪਨਾ ਪੂਰਾ ਹੋ ਗਿਆ।
ਠੀਕ।
ਨਹੀਂ ਅੱਜ ਕੱਲ੍ਹ ਮਿਡਲ ਕਲਾਸ ਦੇ ਬੱਚਿਆਂ ਕੋਲੇ ਇੰਨੀਆਂ ਗਾਈਆਂ ਮੈਂ ਆਪਦੀ ਸੁਰਤ 'ਚ ਦੇਖਿਆ ਨਹੀਂ ਗਾ ਜੀ, ਮਤਲਬ ਹਨਾ ਵੀ ਚੱਲ ਆਪਾਂ ਹੋਰ ਕਿਤੇ ਤਾਂ ਹੋਣਗੇ, ਪਰ ਆਪਾਂ ਆਪਦੇ ਪਿੰਡ ਦੇ ਵਿੱਚ ਵਧੀਆ ਦੁੱਧ ਪ੍ਰੋਡਕਸ਼ਨ ਕਰ ਰਹੇ ਹਾਂ ਆਪਾਂ।
ਬਹੁਤ ਮੁਸ਼ਕਲ ਆ। ਹਾਂਜੀ ਹਾਂਜੀ। ਜੀ, ਜਿਵੇਂ ਤੁਹਾਡਾ ਪ੍ਰੋਫਿਟ ਆ ਬਾਈ, ਇਹ ਤੁਹਾਡਾ ਜੋ ਇੱਥੇ ਸਿਸਟਮ ਪੂਰਾ ਖੜਾ ਕਰਿਆ ਹੋਇਆ ਤੁਸੀਂ ਦੇਖ ਸਕਦੇ ਹੋ, ਇੱਕ ਪ੍ਰੋਪਰ ਜੋ ਸ਼ੈੱਡ ਆ ਗਾਈਆਂ ਵਾਸਤੇ ਇਹਨਾਂ ਨੇ ਲਵਾਇਆ ਹੋਇਆ।
ਹੂੰ।
ਇਹ ਗਰਮੀ ਦੇ ਵਿੱਚ ਗਾਈਆਂ ਨੂੰ ਠੰਡੇ ਰੱਖਣ ਲਈ ਇਹ ਜੋ ਪਾਣੀ ਦੇ ਫੁਹਾਰੇ ਆ, ਇਹਨਾਂ ਨੂੰ ਤਕਰੀਬਨ ਇਹਨਾਂ ਦਾ ਟੈਂਪਰੇਚਰ ਆ ਜਿਹੜਾ ਉਹ ਨਾਰਮਲ ਰੱਖਣ ਲਈ ਵੀ ਜਿੱਦਾਂ ਕਿ ਇਹਨਾਂ ਨੂੰ ਕੋਈ ਤਕਲੀਫ ਨਾ ਹੋਵੇ, ਉਹ ਵੀ ਪ੍ਰਬੰਧ ਬਾਈ ਨੇ ਕੀਤਾ ਹੋਇਆ। ਬਾਈ ਇਸ ਕੰਮ ਦੇ ਵਿੱਚ ਪ੍ਰੋਫਿਟ ਦੇ ਨਾਲ ਨਾਲ ਘਾਟੇ ਵੀ ਬਹੁਤ ਨੇ।
ਘਾਟੇ ਬਹੁਤ ਆ ਬਾਈ। ਪ੍ਰੋਫਿਟ ਪਹਿਲਾਂ ਨਹੀਂ ਸੋਚਿਆ ਜਾਂਦਾ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਜਾਂਦਾ ਹੈ।
ਜੀ ਜੀ।
ਪ੍ਰੋਫਿਟ ਤਾਂ ਉਦੋਂ ਜਦੋਂ ਆਪਾਂ ਨੂੰ ਦੇਤਾ ਇਹਨਾਂ ਨੇ ਪ੍ਰੋਫਿਟ, ਉਦੋਂ ਮੰਨਿਆ ਜਾਣਾ ਹੈ, ਠੀਕ ਆ ਜੀ। ਅੱਜ ਕਹਿ ਦਈਏ ਵੀ ਆਪਾਂ ਪੰਜ ਚਾਰ ਗਾਈਆਂ ਰੱਖ ਕੇ ਬੰਦਾ ਇਹਨਾਂ ਤੋਂ ਪ੍ਰੋਫਿਟ ਭਾਲਣ ਲੱਗ ਜੇ, ਹਨਾ ਜੀ, ਸਾਰੇ ਸਾਲ ਦੀ ਇਹਨਾਂ ਦੀ ਉਹ ਹੋਣੀ ਹੈ ਜੀ, ਹਨਾ, ਸਾਰੇ ਸਾਲ ਦੀ ਡਿਟੇਲ ਜਿਹੜੀ ਨਿਕਲੂਗੀ ਉੱਥੇ ਪਤਾ ਲੱਗਣਾ ਆਪਾਂ ਨੂੰ ਕੀ ਬਚਤ ਹੋਈ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਕੋਈ ਇਹਨਾਂ ਨੇ ਬਿਮਾਰ ਵੀ ਹੋਣਾ ਹੈ, ਠੀਕ ਆ, ਤੇ ਦੁੱਧ ਸਹੀ ਵੀ ਦੇਣਾ ਹੈ।
ਜੀ ਜੀ ਜੀ
ਵਿੱਚੋਂ ਹੁਣ ਦੇ ਵਿੱਚ ਗਾਈਆਂ ਸਾਲ ਦੇ ਵਿੱਚ ਦੋ ਗਾਈਆਂ ਵੀ ਝੜ ਵੀ ਸਕਦੀਆਂ ਜੀ, ਠੀਕ ਆ, ਤੇ ਦੋ ਗਾਈਆਂ ਜੁੜ ਵੀ ਸਕਦੀਆਂ।
ਜੀ ਜੀ ਜੀ। ਤੇ ਬਾਈ ਜਿਵੇਂ ਇੰਨੇ ਜਾਨਵਰ ਤੂੰ ਰੱਖੇ ਹੋਏ ਆ, ਤਕਰੀਬਨ ਮੇਰਾ ਮੰਨਣਾ ਆ ਕਿ ਤੁਸੀਂ ਸਵੇਰੇ ਸੂਰਜ ਦੇ ਜਾਗਣ ਤੋਂ ਪਹਿਲਾਂ ਜਾਗਦੇ ਹੋਵੋਗੇ,
ਹਾਂ ਹਾਂ ਬਾਈ, ਜਾਗਣਾ ਪੈਂਦਾ ਹੀ ਆ।
ਹਨਾ? ਤੇ ਜੀ
ਸਵੇਰੇ ਫਿਰ ਪਹਿਲਾਂ ਗੋਹੇ ਦਾ ਕਰੀਦਾ ਜੀ, ਗੋਹਾ ਦਾ ਹਟਾਈਦਾ ਏ।
ਜੀ।
ਫਿਰ ਗੋਹਾ ਹਟਾ ਕੇ ਇੱਕ ਜਣਾ ਰੇਹੜੀ ਭਰਨ ਲੱਗ ਜਾਂਦਾ ਸਾਡੇ ਚੋਂ, ਇੱਕ ਜਣਾ ਪੱਠੇ ਪਾਉਣ ਲੱਗ ਜਾਂਦਾ ਜੀ।
ਯਾਨੀ ਕਿ ਤੁਹਾਡੇ ਪਰਿਵਾਰ ਦੇ ਵਿੱਚੋਂ ਤੁਹਾਡੇ ਮਿਸਿਜ ਜਿਹੜੇ ਨੇ ਉਹ ਤੁਹਾਡੀ ਮਦਦ ਕਰਦੇ ਆ, ਕਿਉਂਕਿ ਇਕੱਲੇ ਬੰਦੇ ਦਾ ਤਾਂ ਮੈਂ ਵੀ ਦੇਖ ਰਿਹਾ ਇਹ ਕੰਮ ਹੈ ਹੀ ਨਹੀਂ ਆ।
ਹਾਂਜੀ ਹਾਂਜੀ ਹਾਂਜੀ। ਇਕੱਲੇ ਬੰਦੇ ਦਾ ਸਿਸਟਮ ਹੈ ਨਹੀਂ ਬਈ, ਇਹ ਘੱਟੋ ਘੱਟ ਸਾਰੇ ਪਰਿਵਾਰ ਦੇ ਨਾਲ ਰਲ ਕੇ ਕਰਨ ਵਾਲਾ ਕੰਮ ਆ।
ਠੀਕ ਆ। ਕਿ ਕਿੰਦੀ ਬਾਈ ਮੈਂ ਇੱਕ ਗੱਲ ਹੋਰ ਤੇਰੇ ਨਾਲ ਕਰਨੀ ਚਾਹੂੰਗਾ, ਜਿਵੇਂ ਤੂੰ ਇਹ ਕੰਮ ਨੂੰ ਚੁਣਿਆ ਤੇ ਉਸ ਟਾਈਮ ਜਦੋਂ ਤੂੰ ਇਹ ਕੰਮ ਨੂੰ ਚੁਣ ਰਿਹਾ ਸੀ ਦਿਮਾਗ ਵਿੱਚ ਕੀ ਚੱਲ ਰਿਹਾ ਸੀਗਾ?
ਹੂੰ।
ਦਿਮਾਗ ਤਾਂ ਬਾਈ ਮਤਲਬ ਜਦੋਂ ਕੋਈ ਆਪਣਾ ਲੋਨ ਵਗੈਰਾ ਹੈ ਨਹੀਂ ਸੀ, ਉਦੋਂ ਤਾਂ ਵੈਸੇ ਗੱਲ ਐਂ ਚੱਲ ਰਿਹਾ ਸੀ ਵੀ ਚਲੋ ਵੀ ਆਪਣੇ ਕੋਲ ਦੋ ਕੁ ਗਾਂਆਂ ਹੋ ਜਾਣ, ਤਿੰਨ ਹੋ ਜਾਣ, ਇੱਕ ਲੈ ਲਈ ਇੱਕ ਵੇਚਤੀ, ਇਸ ਤਰ੍ਹਾਂ ਜੇ ਕੰਮ ਚੱਲੀ ਜਾਂਦਾ ਸੀ, ਹਨਾ।
ਜੀ ਜੀ ਜੀ।
ਹੁਣ ਮਤਲਬ ਆਏ ਆ ਵੀ ਕੰਮ ਆਪਾਂ ਬੱਚਿਆਂ ਲਈ ਵੀ ਇਹ ਵਧੀਆ ਤਿਆਰ ਕਰਕੇ ਦੇਣਾ ਜੀ, ਹਨਾ, ਵੀ ਜਿਹੜਾ ਆਪਣਾ ਬੱਚੇ ਵਧੀਆ ਆਪਣਾ ਰੁਜ਼ਗਾਰ ਤੋਰੀ ਰੱਖਣ ਪਿੱਛੇ।
ਤੇ ਬਾਈ ਕਦੇ ਐ ਜੀ ਨਹੀਂ ਨਹੀਂ ਕਦੇ ਐ ਨਹੀਂ ਲੱਗਿਆ ਹੁਣ ਤੁਹਾਨੂੰ ਕਿ ਮੈਂ ਤਾਂ ਚਲੋ ਠੀਕ ਹੈ ਇਹ ਕੰਮ ਸ਼ੁਰੂ ਕਰ ਲਿਆ, ਮਿਹਨਤ ਕਰ ਰਿਹਾ, ਕਿ ਅੱਗੇ ਬੱਚੇ ਕਰਨਗੇ ਜਾਂ ਨਹੀਂ ਕਰਨਗੇ, ਕਦੇ ਮਨ 'ਚ ਖਿਆਲ ਆਇਆ?
ਬੱਚਿਆਂ ਦਾ ਮੈਂ ਜੋੜਨ ਦੀ ਕੋਸ਼ਿਸ਼ ਕਰ ਲਿਆ, ਹਾਲੇ ਛੋਟੇ ਆ ਬੱਚੇ, ਵੀ ਜੇ ਕਰਨਗੇ ਤਾਂ ਬਹੁਤ ਵਧੀਆ ਰਹਿਣਗੇ, ਨਹੀਂ ਫਿਰ ਬਈ ਦਿਹਾੜੀ ਤਾਂ ਕਿਸੇ ਪਾਸੇ ਗਈ ਨਹੀਂ ਗੀ, ਹਨਾ।
ਹੂੰ ਹੂੰ ਹਾਂਜੀ ਹਾਂਜੀ।
ਦਿਹਾੜੀ ਫਿਰ ਕਿਸੇ ਪਾਸੇ ਨਹੀਂ ਗਈ, ਦਿਹਾੜੀ ਫਿਰ ਤੁਹਾਨੂੰ ਪਤਾ ਵੀ ਕਿੰਨੀ ਔਖੀ ਹੈ ਕਰਨੀ, ਹਨਾ।
ਦਿਹਾੜੀ ਦਾ ਤਾਂ ਫਿਰ ਜਿਵੇਂ ਦਾ ਆਪਾਂ ਕੰਮ ਕਰ ਲਿਆ, ਜਿਵੇਂ ਦਾ ਨਾ ਕਰ ਲਿਆ, ਹਨਾ, ਉਹਦੇ ਨਾਲ ਤਾਂ ਗੁਜ਼ਾਰਾ ਵੀ ਅੱਜ ਦੇ ਸਮੇਂ 'ਚ ਮੁਸ਼ਕਲ ਆ।
ਹੂੰ। ਹਾਂਜੀ ਹਾਂਜੀ।
ਤੇ ਬਾਈ ਮਹਿੰਗਾਈ ਜਿਸ ਤਰ੍ਹਾਂ ਬਹੁਤ ਵੱਧ ਚੁੱਕੀ ਆ, ਲੋਕਾਂ ਨੇ ਇਹੀ ਸੁਣਿਆ ਹੋਣਾ ਕਿ ਢਾਈ ਕੁਆਂਟਲ ਦੁੱਧ ਜਾਂ ਤਿੰਨ ਕੁਆਂਟਲ ਦੁੱਧ ਦੁੱਧ ਆ, ਤੇ ਇਹ ਜੋ ਇੱਕ ਪਸ਼ੂ ਆ, ਇੱਕ ਗਾਂ ਗੀ, ਇਹਦਾ ਇੱਕ ਦਿਨ ਦਾ ਖਰਚਾ ਕਿੰਨਾ
ਹੂੰ। ਖਰਚਾ ਇੱਕ ਗਾਂ ਦਾ ਬਈ ਨਾ ਘੱਟੋ ਘੱਟ ਦੋ ਸੌ ਰੁਪਏ ਖਰਚਾ ਤਾਂ ਹੈਗਾ ਹੀ ਇੱਕ ਗਾਂ ਦਾ। ਜਿਹੜੀ ਜ਼ਿਆਦਾ ਚੰਗੀ ਗਾਂ ਹੈ, ਜ਼ਿਆਦਾ ਦੁੱਧ ਵਾਲੀ, ਉਹਦਾ ਤਿੰਨ ਸੌ ਸਾਢੇ ਤਿੰਨ ਸੌ ਵੀ ਹੋ ਜਾਂਦਾ ਜੀ।
ਵੀਰੇ? ਫਿਰ ਚਾਰੇ ਦੇ ਵਿੱਚ ਇਹਨਾਂ ਨੂੰ ਤੁਸੀਂ ਸੁੱਕਾ ਚਾਰਾ, ਹਰਾ ਚਾਰਾ, ਇਹ ਤੋਂ ਬਿਨਾਂ ਤੁਸੀਂ ਚਾਰੇ ਦੇ ਵਿੱਚ ਇਹਨਾਂ ਨੂੰ ਹੋਰ ਕੀ ਕੀ ਦਿੰਦੇ ਹੋ?
ਫੀਡ ਦਿੰਦੇ ਆ ਜੀ।
ਫੀਡ। ਸੱਚ ਫੀਡ ਤੋਂ ਤੁਹਾਡੇ ਤੋਂ ਯਾਦ ਆਇਆ, ਇਹ ਫੀਡਾਂ ਵੀ ਮਾਰਕੀਟ ਦੇ ਵਿੱਚ ਅੱਜ ਬਹੁਤ ਪ੍ਰਕਾਰ ਦੀਆਂ ਚੱਲ ਰਹੀਆਂ, ਕਿਹੜੀ ਫੀਡ ਇਹਨਾਂ ਲਈ ਵਧੀਆ ਹੁੰਦੀ ਹੈ ਤੇ ਕਿਹੜੀ ਤੁਸੀਂ ਦਿੰਦੇ ਹੋ?
ਹੂੰ। ਫੀਡ ਤਾਂ ਆਪਾਂ ਗੱਟਿਆਂ ਵਾਲੀ ਪਾਉਣੀ ਹੈ, ਵੈਸੇ ਬਣਵਾਈ ਵੀ ਫੀਡ ਆਪਦੀ ਜ਼ਿਆਦਾ ਕੰਮ ਕਰਦੀ ਹੈ ਜੀ।
ਆਪਦੀ ਬਣਵਾਈ ਵੀ, ਠੀਕ।
ਆਪਦੀ ਬਣਵਾਈ ਵੀ ਉਦੋਂ ਅੱਖਾਂ ਦੇ ਸਾਹਮਣੇ ਪਤਾ ਆਪਾਂ ਨੂੰ ਕੀ ਕੀ ਬਣਦਾ ਹੈ।
ਜੀ ਜੀ
ਦੂਜੀਆਂ ਫੀਡਾਂ ਬਾਰੇ ਆਪਾਂ ਨੂੰ ਪਤਾ ਹੀ ਨਹੀਂ ਵੀ ਕੀ ਕੁਛ ਪਾਈ ਜਾਂਦੇ ਆ, ਕੀ ਕੁਛ ਨਹੀਂ ਪਾਈ ਜਾਂਦੇ, ਹਨਾ।
ਜੀ
ਪਹਿਲੀ ਗੱਲ ਤਾਂ ਯੂਰੀਆ ਬਹੁਤ ਜ਼ਿਆਦਾ ਪਾਈ ਜਾਂਦੇ ਆ ਜੀ, ਠੀਕ ਆ।
ਬਿਲਕੁਲ। ਹੂੰ
ਕਈਆਂ ਦੇ ਪਸ਼ੂਆਂ ਦੇ ਹੱਡ ਖੁਰੀ ਜਾਂਦੇ, ਅਗਲਾ ਦੁੱਧ ਮਿਲੀ ਜਾਂਦਾ, ਵਿੱਚ ਰਿਪੀਟਰ ਕੇਸ ਵੀ ਆਈ ਜਾਂਦੇ ਆ, ਹੈਂ।
ਜੀ
ਜੇ ਆਪਦੀ ਫੀਡ ਬਣਾ ਕੇ ਪਾਉਂਦਾ ਜਿਹੜਾ ਬੰਦਾ ਬਾਈ, ਉਹਦਾ ਰਿਪੀਟਰ ਕੇਸ ਬਹੁਤ ਘੱਟ ਆਉਂਦੇ ਆ।
ਜੀ ਜੀ।
ਹੂੰ।
ਵੀਰੇ ਜਿਵੇਂ ਇਹ ਮੰਨ ਲਓ ਪਾਣੀ ਦੀ ਮਿਲਾਵਟ ਹੋਈ ਹੋਵੇ ਦੁੱਧ 'ਚ, ਉਹ ਤਾਂ ਆਪਾਂ ਇੱਕ ਯੰਤਰ ਨਾਲ ਚੈੱਕ ਕਰ ਸਕਦੇ ਹਾਂ। ਜਿਵੇਂ ਕਿਸੇ ਪਸ਼ੂ ਨੂੰ ਲਗਾਤਾਰ ਯੂਰੀਆ ਦਿੱਤਾ ਜਾ ਰਿਹਾ, ਉਹਦੇ ਦੁੱਧ ਵਿੱਚ ਯੂਰੀਆ ਆਉਂਦਾ, ਉਹਦਾ ਕਿਵੇਂ ਪਤਾ ਲੱਗਦਾ ਕਿ ਇੱਧਰ ਯੂਰੀਆ ਆ ਰਿਹਾ, ਪਸ਼ੂ ਆਪਣਾ ਡਾਊਨ ਵੱਜ ਰਿਹਾ?
ਡੌਨ ਬਾਈ ਉਹਦੇ ਗੋਡਿਆਂ ਨੂੰ ਸੋਜਨ ਹੋਣ ਲੱਗ ਜਾਂਦੀ ਆ, ਠੀਕ ਆ, ਤੇ ਖਾਰ ਮੰਨਣ ਲੱਗ ਜਾਂਦਾ ਜੀ।
ਜੀ
ਜਿਵੇਂ ਹੁਣ ਉਹ ਸਾਹਮਣੇ ਵਾਈਟ ਕਲਰ ਦੀ ਦਿਸੀ ਜਾਂਦੀ ਤੁਹਾਨੂੰ ਡੱਬੀ, ਕਾਲੀ ਡੱਬੀ ਗਾਂ, ਇਹਦਾ ਹੁਣ ਬਹੁਤ ਜ਼ਿਆਦਾ ਜਿਹੜਾ ਸਰੀਰ ਦੀ ਬਣਤਰ ਸੀ ਬਹੁਤ ਗੋਲ ਸੀਗੀ ਜੀ, ਚਾਲੀ ਕਿਲੋ ਦੁੱਧ ਸੀ ਇਹਦਾ।
ਜੀ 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 ਜੀ
ਹੁਣ ਇਸ ਟਾਈਮ ਇਹਦੇ ਥੱਲੇ ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਆ, ਜਿਹੜੀ ਮਤਲਬ ਅੱਜ ਉਹ ਪਿੰਜਰ ਬਣ ਗਿਆ ਜੀ ਉਹਦਾ।
ਜੀ। ਤੇ ਵੀਰੇ ਇਹਦੀ ਉਮਰ ਕਿੰਨੀ ਕੁ ਆ ਹੁਣ?
ਉਮਰ ਜੀ ਇਹ ਤੀਜੇ ਸੂਏ ਸੀਗੀ ਹੁਣ, ਮਤਲਬ ਤੀਜੇ ਸੂਏ ਚੌਥੇ ਸੂਏ ਵਾਸਤੇ ਗੱਭਣ ਹੋਈ ਸੀ, ਇਹ ਬੱਚਾ ਸੱਟ ਗਈ ਇਹ ਜੀ।
ਅੱਛਾ ਜੀ।
ਹਾਂਜੀ,
ਤੇ ਜਿਵੇਂ ਦੇਖਿਆ ਜਾਂਦਾ ਮਿੱਤਰੋ, ਪਸ਼ੂ ਬਿਮਾਰ ਹੋਣ ਜਾਂ ਕਿਸੇ ਬਿਮਾਰੀ ਤੋਂ ਇਲਾਵਾ ਐਵੇਂ ਦੇ ਨੁਕਸਾਨ ਵੀ ਸਾਨੂੰ ਝੱਲਣੇ ਪੈ ਸਕਦੇ ਆ।
ਚੱਲਣੇ ਪੈਂਦੇ ਬਾਈ।
ਤੇ ਕਿੰਦੀ ਬਾਈ ਆਖਰੀ ਦੇ ਵਿੱਚ ਸਾਡੇ ਸਬਸਕ੍ਰਾਈਬਰ ਵੀਰਾਂ ਨੂੰ, ਸਰੋਤਿਆਂ ਨੂੰ ਕੋਈ ਤੁਹਾਡਾ ਮੈਸੇਜ ਹੋਵੇ?
ਮੈਸੇਜ ਤਾਂ ਆਹੀ ਹੈ ਬਾਈ, ਜਿਹਨੇ ਵੀ ਕੰਮ ਵਿੱਢਣਾ ਹੈ ਥੋੜੇ ਕੰਮ ਤੋਂ ਸਟਾਰਟਿੰਗ ਕਰੋ, ਠੀਕ ਆ।
ਪਹਿਲਾਂ ਮਤਲਬ ਦਿਮਾਗੀ ਤਿਆਰ ਹੋਣਾ ਪੈਣਾ ਵੀ ਜੇ ਆਪਣਾ ਦਿਮਾਗ ਉਸ ਕੰਮ ਨੂੰ ਕਰਨ ਲਈ ਤਿਆਰ ਆ ਤਾਂ ਜਾਣੀ ਕਿ ਫੇਰ ਕੰਮ ਨੂੰ ਸ਼ੁਰੂ ਕਰੋ।
ਹੂੰ, ਦਿਮਾਗੀ ਤਿਆਰ ਹੋਣਾ ਪੈਣਾ ਬਾਈ। ਹੂੰ, ਫੇਰ ਕਰੋ ਬਾਈ, ਫੇਰ ਜੇ ਮਨ ਕਹਿੰਦਾ ਵੀ ਆਪਾਂ ਕਰ ਲਾਂਗੇ ਤਾਂ ਫੇਰ ਕਰੋ, ਜੇ ਮਨ ਅੱਧ ਵਿਚਾਲੋਂ ਭੱਜਣ ਦਾ ਫੇਰ ਨਹੀਂ ਬਾਈ।
ਜੀ ਜੀ।
ਇਹ ਇਹ ਕਹਿ ਦਈਏ ਵੀ ਸਾਲ ਦੇ ਵਿੱਚ ਛੇ ਮਹੀਨਿਆਂ ਦੇ ਵਿੱਚ ਆਪਾਂ ਨੂੰ ਤਰੱਕੀ ਦੇਣ ਵਾਲਾ ਕੰਮ ਹੈ ਨਹੀਂ।
ਜੀ।
ਇਹ ਲਗਾਤਾਰ ਦਸ ਸਾਲਾਂ ਦਾ ਪ੍ਰੋਜੈਕਟ ਆ।
ਜੀ।
ਦਸ ਸਾਲਾਂ ਦੇ ਵਿੱਚ ਆਪਾਂ ਨੂੰ ਉਹ ਵੀ ਦੱਸਣ ਜੇ ਪਤਾ ਜੇ ਲੱਗਣ ਲੱਗਦਾ ਵੀ ਆਪਾਂ ਨੂੰ ਕੁਛ ਬਚੂਗਾ, ਠੀਕ ਹੈ। ਜਿਹੜੀਆਂ ਇਹਨਾਂ ਨੇ ਵੱਛੀਆਂ ਆਉਣਗੀਆਂ ਮਗਰ, ਠੀਕ ਹੈ, ਚੰਗੇ ਦੁੱਧ ਤੇ ਚੱਲਣਗੀਆਂ, ਫੇਰ ਜਾ ਕੇ ਆਪਾਂ ਨੂੰ ਆਮਦਨ ਵਧਣੀ।
ਜੀ।
ਨਹੀਂ ਪਹਿਲਾਂ ਤਾਂ ਕੋਈ ਡਰਾਈ ਹੋ ਗਈ, ਕੋਈ ਦੁੱਧ ਤੇ ਜਾ ਵੜੀ, ਕੋਈ ਦੁੱਧ ਤੇ ਚੱਲੀ, ਆਪਣਾ ਆਪ ਦਾ ਖਰਚਾ ਤੋਰਦੀਆਂ।
ਜੀ।
ਜੇ ਆਪਾਂ ਕਹਿ ਦਈਏ ਵੀ ਬਾਹਲੇ ਰੁਪਈਏ ਵੱਜਦੇ, ਪੰਡਾਂ ਦੇ ਪੰਡ ਵੱਜਦੇ ਹਨਾ, ਐਡਾ ਵੀ ਗੋਲਾ ਹੈ ਨਹੀਂਗਾ।
ਜੀ। ਜੀ ਜੀ।
ਇਹਦੇ ਵਿੱਚ ਐਂ ਵੀ ਇੱਕ ਤਾਂ ਵਧੀਆ ਬੰਦਾ ਆਪਦੇ ਕੰਮ ਲੱਗਿਆ ਰਹਿੰਦਾ ਏ, ਨਸ਼ੇ ਪੱਤੇ ਤੋਂ ਬਚਿਆ ਰਹਿੰਦਾ ਏ, ਠੀਕ ਆ, ਵੀ ਆਪਦੇ ਘਰੇ ਘਰੇ ਕੰਮ ਕਰੀ ਜਾਂਦਾ ਏ।
ਜੀ। ਜੀ। ਜੀ ਜੀ।
ਇਹੀ ਆ ਮਤਲਬ, ਬਸ ਮੈਂ ਤਾਂ ਇਹੀ ਕਹਿੰਦਾ ਵੀ ਜਿਹਨੇ ਵੀ ਕੰਮ ਕਰਨਾ ਹੈ ਤਾਂ ਵੀ ਐਂ ਨਹੀਂ ਵੀ ਕੱਚੇ ਪੈਰੀ ਆਉਣਾ ਪਊਗਾ। ਇਹਦੇ ਵਿੱਚ ਬਾਈ ਦਸ ਪਰਸੈਂਟ ਬੰਦੇ ਨੂੰ ਕੰਮ ਕਰਨਾ ਪੈਣਾ ਹੈ, ਵੀ ਦਸ ਸਾਲਾਂ ਦਾ ਤਾਂ ਮੈਂ ਕਰਨਾ ਹੀ ਕਰਨਾ ਹੈ।
ਕਰਨਾ ਹੀ ਕਰਨਾ ਹੈ।
ਜੇ ਹੁਣ ਕਹਿ ਦਈਏ ਵੀ ਆਪਾਂ ਦੋ ਕੁ ਮਹੀਨੇ ਜਾਂ ਪੰਜ ਕੁ ਮਹੀਨੇ ਬਈ ਆਪਾਂ ਨੂੰ ਤਾਂ ਕੁਛ ਬਚਿਆ ਨਹੀਂ ਗਾ ਹਨਾ, ਫੇਰ ਚੁੱਪ ਕਰਕੇ ਇਸ ਕੰਮ 'ਚ ਕੋਈ ਫਾਇਦਾ ਨਹੀਂ ਗਾ।
ਜੀ ਜੀ। ਜੀ।
ਇਹ ਲੰਮੇ ਸਮੇਂ ਵਾਲਾ ਕੰਮ ਆ, ਜਿਹਦੇ ਵਿੱਚ ਆਪਣੇ ਕੋਲ ਬਰੀਡ ਆਊਗੀ, ਬਰੀਡ ਤੇ ਜਾ ਕੇ ਕੰਮ ਹੋਊਗਾ, ਫੇਰ ਲੱਖਾਂ 'ਚ ਕੰਮ ਵੜਨਾ ਹੈ।
ਜੀ।
ਜਦੋਂ ਆਪਾਂ ਪਹਿਲਾਂ ਬਾਹਰੋਂ ਗਾਂਆਂ ਲੈ ਕੇ ਆਉਣੇ, ਕੋਈ ਨਿਕੰਮੀ ਨਿਕਲ ਆਉਂਦੀ ਆ, ਕੋਈ ਚੰਗੀ ਨਿਕਲ ਆਉਂਦੀ ਆ, ਜਿਹੜੀ
ਹਾਂਜੀ ਹਾਂਜੀ। ਜੀ, ਯਾਨੀ ਕਿ ਪਹਿਲਾਂ ਤਾਂ ਨੌਲੇਜ ਹੁੰਦੀ ਨਹੀਂ ਆਪਾਂ ਨੂੰ, ਕੋਈ ਮਾੜਾ ਪਸ਼ੂ ਵੀ ਆ ਸਕਦਾ।
ਨੌਲੇਜ ਹੁੰਦੀ ਨਹੀਂ। ਜੇ ਜਾਣਕਾਰੀ ਮਤਲਬ ਜਿਹਤੋਂ ਵੀ ਪਸ਼ੂ ਲੈਣਾ ਬਾਈ, ਸੋਚ ਸਮਝ ਕੇ ਪਸ਼ੂ ਲਓ, ਜਿਹੜਾ ਕਿਸੇ ਚੰਗੇ ਬੰਦੇ ਨੂੰ ਨਾਲ ਲੈ ਕੇ ਰੱਖੋ, ਜਿਹਦੇ ਕੋਲ ਰੱਖੀਆਂ ਮੈਂ ਗਾਂਆਂ, ਠੀਕ ਆ।
ਜੀ। ਜੀ।
ਬਾਕੀ ਠੱਗਾਂ ਤੋਂ ਬਚੋ, ਜਿਹੜੇ ਮਤਲਬ ਬੱਚੇ ਬੁੱਚੇ ਲਾ ਕੇ ਦੇ ਦਿੰਦੇ ਆ, ਠੀਕ ਆ, ਤੇ ਜਾਂ ਜਿਹੜੀ ਕਹਿ ਦਿੰਦੇ ਚਾਲੀ ਕਿੱਲੋ ਵਾਲੀ ਆ, ਉਹ ਹੁੰਦੀ ਪੱਚੀ ਕਿੱਲੋ ਵਾਲੀ ਆ, ਹਨਾ, ਉਹਨਾਂ ਤੋਂ ਬਚੋ
ਜੀ ਜੀ। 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 ਬਾਈ ਇੱਕ ਜਿਹੜੀ ਤੁਸੀਂ ਆ ਗੱਲ ਕੀਤੀ ਆ, ਬੱਚੇ ਮਗਰ ਲਾ ਕੇ ਦੇ ਦਿੰਦੀਆਂ ਦੇ ਦਿੰਦੇ ਆ ਲੋਕ, ਇਹ ਜਿਵੇਂ ਤੁਹਾਨੂੰ ਮੰਨ ਲਾ ਕਈ ਵਾਰੀ ਗਾਈਆਂ ਨੂੰ ਵੀ ਨਹੀਂ ਪਤਾ ਲੱਗਦਾ ਕਿ ਬੱਚਾ ਮਗਰ ਲਾ ਦਿੰਦੇ ਆ, ਗਾਂ ਵੀ ਐਕਸੈਪਟ ਕਰ ਲੈਂਦੀ ਆ। ਤੁਹਾਨੂੰ ਜਾਣਕਾਰੀ ਆ, ਤੁਹਾਨੂੰ ਕਿਵੇਂ ਪਤਾ ਲੱਗਦਾ ਕਿ ਇਹ ਬੱਚੜਾ ਜਿਹੜਾ ਇਹ ਗਾਂ ਦਾ ਨਹੀਂ ਆ?
ਬਾਈ। ਉਹ ਸਾਫ਼ ਸਾਫ਼ ਹੀ ਦਿਸਣ ਲੱਗ ਜਾਂਦਾ ਏ। ਜਿਹੜੇ ਬੰਦੇ ਨੂੰ ਪਤਾ ਨਹੀਂ, ਜਿਹੜੇ ਬੰਦੇ ਨੇ ਗਾਂ ਨਹੀਂ ਰੱਖੀ, ਉਹਨੂੰ ਤਾਂ ਫਿਰ ਪਤਾ ਹੀ ਕੀ ਲੱਗਣਾ ਹੈ।
ਜੀ ਜੀ।
ਹੁਣ ਜਿਹੜੀ ਤਾਜ਼ੀ ਸੂਈ ਹੋਈ ਉਹਦੇ ਹਵਾਨੇ ਤੇ ਭਲੂਣ ਆਈ ਵੀ ਹੁੰਦੀ ਆ, ਸੋਜਣ ਆਈ ਹੁੰਦੀ ਆ, ਠੀਕ ਆ।
ਹੂੰ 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 ਜੀ
ਬਾਕੀ ਉਹ ਗੰਦਾ ਮੰਦਾ ਮੈਲਾ ਸਾਫ਼ ਹੁੰਦਾ ਰਹਿੰਦਾ ਉਹਦਾ, ਹਨਾ, ਉਹਦੇ ਨਾਲ ਪਤਾ ਲੱਗ ਜਾਂਦਾ।
ਜੀ ਜੀ ਠੀਕ ਹੈ ਜੀ।
ਹੂੰ।
ਬਹੁਤ ਬਹੁਤ ਧੰਨਵਾਦ ਬਾਈ ਤੇਰਾ, ਇੰਨਾ ਸਮਾਂ ਤੂੰ ਸਾਨੂੰ ਮਾਫ ਕਰੀ। ਤੂੰ ਬਾਈ ਇਸ ਟਾਈਮ ਕੰਮ ਕਰ ਰਿਹਾ ਸੀ, ਬਾਈ ਦਾ ਬਹੁਤ ਸਮਾਂ ਅਸੀਂ ਲੈਤਾ।
ਠੀਕ ਹੈ।
ਤਾਂ ਦੋਸਤੋ, ਬਾਈ ਦਾ ਇੱਥੇ ਇਹੀ ਕਹਿਣਾ ਕਿ ਜੇ ਤੁਸੀਂ ਇਸ ਕੰਮ ਵਿੱਚ ਆਉਂਦੇ ਹੋ, ਤੁਹਾਨੂੰ ਪ੍ਰੋਪਰ ਤਾਂ ਇਹਦੀ ਜਾਣਕਾਰੀ ਹੋਣੀ ਚਾਹੀਦੀ ਆ ਤੇ ਤੁਹਾਡੀ ਮੈਂਟਲੀ ਜਿਹੜੀ ਸੋਚ ਆ ਇੰਨੀ ਕੁ ਹੋਣੀ ਚਾਹੀਦੀ ਹੈ ਕਿ ਤੁਸੀਂ ਪਹਿਲਾਂ ਇਸ ਕੰਮ ਦੇ ਵਿੱਚ ਪੈਣ ਤੋਂ ਇਹੀ ਸੋਚਣਾ ਕਿ ਸਾਨੂੰ ਪ੍ਰੋਫਿਟ ਹੋਵੇ, ਇਹ ਤੁਹਾਡੇ ਦਿਮਾਗ ਵਿੱਚ ਨਹੀਂ ਹੋਣਾ ਚਾਹੀਦਾ। ਪਹਿਲਾਂ ਤੁਸੀਂ ਇਹ ਇਹ ਉਹਨੂੰ ਪੱਕਾ ਕਰੋ ਕਿ ਤੁਸੀਂ ਇਸ ਕੰਮ ਨੂੰ ਕਿੰਨੀ ਮਿਹਨਤ ਦੇ ਸਕਦੇ ਹੋ, ਕਿੰਨਾ ਸਮਾਂ ਦੇ ਸਕਦੇ ਹੋ। ਬਾਕੀ ਐਵੇਂ ਦੇ ਹੀ ਤੁਹਾਨੂੰ ਹੋਰ ਵੀਰਾਂ ਨਾਲ ਜਾਂ ਹੋਰ ਜਾਣਕਾਰੀਆਂ ਤੁਹਾਡੇ ਤੱਕ ਲੈਂਦੇ ਆਉਂਦੇ ਰਵਾਂਗੇ। ਧੰਨਵਾਦ।